ਸਤਿ ਸ੍ਰੀ ਅਕਾਲ। ਅੱਜ ਨਾ ਸਾਡੇ ਕੋਲ ਕੁਝ ਦਿਲਚਸਪ ਚੀਜ਼ਾਂ ਨੇ। ਕੰਪਿਊਟਰ ਤੇ ਪੰਜਾਬੀ ਟਾਈਪਿੰਗ ਸਿੱਖਣ ਬਾਰੇ ਕੁਝ ਪਾਠਾਂ ਦੇ ਹਿੱਸੇ ਤੇ ਤਸਵੀਰਾਂ।
ਹਾਂਜੀ।
ਦੇਖਣ ਨੂੰ ਤਾਂ ਐਵੇਂ ਲੱਗਦਾ ਜਿਵੇਂ ਬੱਚਿਆਂ ਲਈ ਹੋਵੇ, ਪਰ ਇਸ ਵਿੱਚ ਗੱਲਾਂ ਕਾਫੀ ਕੰਮ ਦੀਆਂ ਨੇ।
ਬਿਲਕੁਲ ਬਿਲਕੁਲ।
ਆਪਾਂ ਕੋਸ਼ਿਸ਼ ਕਰਾਂਗੇ ਪੰਜਾਬੀ ਟਾਈਪਿੰਗ ਦੇ ਜਿਹੜੇ ਤਕਨੀਕੀ ਤੇ ਅਮਲੀ ਪਹਿਲੂ ਨੇ, ਉਹਨਾਂ ਤੇ ਥੋੜੀ ਗੱਲ ਕਰੀਏ।
ਹਾਂ, ਮਤਲਬ ਅੱਜ ਦੇ ਜ਼ਮਾਨੇ 'ਚ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਸਹੀ ਤਰੀਕੇ ਨਾਲ ਤੇ ਤੇਜ਼ੀ ਨਾਲ ਪੰਜਾਬੀ 'ਚ ਕਿਵੇਂ ਲਿਖਿਆ ਜਾਵੇ।
ਹਾਂ, ਉਹੀ।
ਇਹ ਸਮੱਗਰੀ ਸਾਨੂੰ ਲੈ ਕੇ ਜਾਂਦੀ ਹੈ ਫੌਂਟ ਸਿਸਟਮਾਂ ਵੱਲ, ਅਲੱਗ-ਅਲੱਗ ਕੀਬੋਰਡ ਲੇਆਊਟ ਵੱਲ।
ਹੂੰ ਹੂੰ
ਤੇ ਫਿਰ ਟਾਈਪਿੰਗ ਦੀ ਸਹੀ ਤਕਨੀਕ, ਮਤਲਬ ਸਰੀਰ ਨੂੰ ਕਿਵੇਂ ਰੱਖਣਾ ਹੈ, ਬੈਠਣਾ ਕਿਵੇਂ ਹੈ। ਆਓ ਦੇਖਦੇ ਹਾਂ ਫਿਰ ਇਹ ਸਭ ਕੁਝ ਆਪਸ 'ਚ ਕਿਵੇਂ ਜੁੜਿਆ ਹੋਇਆ ਹੈ।
ਠੀਕ ਹੈ। ਸਭ ਤੋਂ ਪਹਿਲਾਂ ਤਾਂ ਨਜ਼ਰ ਪੈਂਦੀ ਹੈ ਫੌਂਟਾਂ ਤੇ। ਬੜੇ ਨਾਂ ਨੇ AnmolLipi, ਏਰੀਅਲ, ਰਾਵੀ, ਅਸੀਸ, ਸਤਲੁਜ। ਤਸਵੀਰਾਂ 'ਚ ਇਹੀ ਦਿਸ ਰਿਹਾ ਹੈ।
ਹਾਂਜੀ, ਕਾਫੀ ਨੇ।
ਮੈਂ ਤਾਂ ਕਦੇ ਇੰਨਾ ਗੌਰ ਹੀ ਨਹੀਂ ਕੀਤਾ ਸੀ। ਇਹਨਾਂ 'ਚ ਫਰਕ ਕੀ ਹੈ, ਖਾਸ ਕਰਕੇ ਜਦੋਂ ਇੱਕ ਤਸਵੀਰ 'ਚ ਵੱਖਰੇ-ਵੱਖਰੇ ਕੀਬੋਰਡ ਮੈਪਰ ਵੀ ਦਿਖਾਏ ਨੇ?
ਹਾਂ, ਇਹ ਬਹੁਤ ਵਧੀਆ ਸਵਾਲ ਹੈ। ਦੇਖੋ, ਮੁੱਖ ਗੱਲ ਹੈ Unicode ਤੇ ਪੁਰਾਣੀ ਫੌਂਟਾਂ, ਜਿਨ੍ਹਾਂ ਨੂੰ ਲੈਗੇਸੀ ਕਹਿੰਦੇ ਆ, ਉਹਨਾਂ ਦਾ ਫਰਕ ਸਮਝਣਾ।
ਅੱਛਾ, Unicode ਤੇ ਲੈਗੇਸੀ।
ਹਾਂ, Unicode ਜਿਵੇਂ ਕਿ RaaviFont, ਉਹ ਇੱਕ ਇੰਟਰਨੈਸ਼ਨਲ ਸਟੈਂਡਰਡ ਹੈ। ਇਹਦਾ ਫਾਇਦਾ ਦੇਖੋ, Unicode 'ਚ ਲਿਖਿਆ ਨਾ, ਉਹ ਕਿਸੇ ਵੀ ਕੰਪਿਊਟਰ ਤੇ, ਕਿਸੇ ਵੀ ਵੈਬਸਾਈਟ ਤੇ ਬਿਲਕੁਲ ਸਹੀ ਦਿਸੇਗਾ। ਕੋਈ ਵਾਧੂ ਫੌਂਟ ਦੀ ਲੋੜ ਨਹੀਂ ਪੈਂਦੀ।
ਮਤਲਬ ਕੋਈ ਝੰਜਟ ਨਹੀਂ।
ਹਾਂ, ਕੋਈ ਝੰਜਟ ਨਹੀਂ। ਜਦਕਿ ਪਹਿਲਾਂ ਜਿਵੇਂ AnmolLipi ਜਾਂ ਅਸੀਸ ਸੀ, ਉਹ ਲੈਗੇਸੀ ਫੌਂਟ ਸੀ। ਉਹਨਾਂ 'ਚ ਲਿਖਿਆ ਤਾਂ ਜੇ ਪੜ੍ਹਨ ਵਾਲੇ ਕੋਲ ਉਹੀ ਫੌਂਟ ਨਾ ਹੋਵੇ
ਤਾਂ ਫਿਰ ਉਹ ਅਜੀਬ ਜਿਹੇ ਡੱਬੇ ਜਾਂ ਕੁਝ ਹੋਰ ਬਣ ਜਾਂਦਾ ਸੀ।
ਬਿਲਕੁਲ ਬਿਲਕੁਲ, ਸਾਰਾ ਟੈਕਸਟ ਖਰਾਬ। ਇਹ ਬਹੁਤ ਵੱਡੀ ਸਿਰਦਰਦੀ ਹੁੰਦੀ ਸੀ, ਖਾਸ ਕਰਕੇ ਸ਼ੇਅਰ ਕਰਨ ਵੇਲੇ। Unicode ਨੇ ਇਹ ਮਸਲਾ ਹੱਲ ਕਰਤਾ।
ਸਹੀ ਗੱਲ।
ਤੇ ਜਿਹੜੀ ਤਸਵੀਰ 7 ਹੈ, ਉਹ ਇਹੀ ਦੱਸਦੀ ਹੈ ਕਿ ਦੋਵਾਂ ਸਿਸਟਮਾਂ ਲਈ, ਯਾਨੀ Unicode ਤੇ ਲੈਗੇਸੀ ਲਈ, ਅਲੱਗ-ਅਲੱਗ ਕੀਬੋਰਡ ਲੇਆਊਟ ਮਿਲ ਜਾਂਦੇ ਨੇ। ਬੰਦਾ ਆਪਣੀ ਸਹੂਲਤ ਨਾਲ ਚੁਣ ਲਵੇ।
ਸਮਝ ਗਈ। ਸੋ ਫੌਂਟ ਤਾਂ ਚੁਣ ਲਿਆ, ਮੰਨ ਲਓ Unicode। ਹੁਣ ਗੱਲ ਆਂਦੀ ਹੈ ਤੇਜ਼ ਤੇ ਸਹੀ ਲਿਖਣ ਦੀ। ਇੱਥੇ ਗੱਲ ਹੋ ਰਹੀ ਹੈ TouchTyping ਦੀ।
ਹਾਂਜੀ।
ਤਸਵੀਰਾਂ 'ਚ ਅਲੱਗ-ਅਲੱਗ ਕੀਬੋਰਡ ਲੇਆਊਟ ਵੀ ਨੇ, Phonetic ਤੇ ਇਨਸਕ੍ਰਿਪਟ। ਇਹਨਾਂ 'ਚ ਕੀ ਫਰਕ ਹੋਇਆ?
ਦੇਖੋ, TouchTyping ਦਾ ਮਤਲਬ ਹੈ ਬਿਨਾਂ ਕੀਬੋਰਡ ਵੱਲ ਦੇਖੇ ਟਾਈਪ ਕਰਨਾ। ਇਸ ਨਾਲ ਨਾ ਉਹ ਮਸਲ ਮੈਮਰੀ ਬਣਦੀ ਹੈ, ਉਂਗਲਾਂ ਨੂੰ ਪਤਾ ਲੱਗ ਜਾਂਦਾ ਕਿਹੜਾ ਅੱਖਰ ਕਿੱਥੇ ਹੈ।
ਅੱਛਾ, ਤਾਂ ਹੀ ਸਪੀਡ ਬਣਦੀ ਹੈ।
ਹਾਂਜੀ, ਸਪੀਡ ਵੀ ਤੇ ਗਲਤੀਆਂ ਵੀ ਘੱਟ ਹੁੰਦੀਆਂ ਨੇ।
ਹੁਣ ਜਿਹੜੀ ਹੋਮ ਰੋ ਹੈ ਨਾ, ਮਤਲਬ ਕੀਬੋਰਡ ਦੀ ਵਿਚਕਾਰਲੀ ਲਾਈਨ,
ਜਿੱਥੇ ਉਂਗਲਾਂ ਰੱਖਣੀਆਂ ਆਉਂਦੀਆਂ ਨੇ ਸ਼ੁਰੂ 'ਚ।
ਬਿਲਕੁਲ, ਉਹੀ ਬੇਸ ਹੈ। ਤਸਵੀਰਾਂ 12 ਤੇ 13 ਇਹੀ ਦਿਖਾਉਂਦੀਆਂ ਨੇ ਕਿ ਕਿਹੜੀ ਉਂਗਲ ਨੇ ਕਿਹੜੇ ਬਟਨ ਦਬਾਉਣੇ ਨੇ, ਪੰਜਾਬੀ ਤੇ ਅੰਗਰੇਜ਼ੀ ਦੋਵਾਂ ਲਈ। ਤੇ ਇਨਸਕ੍ਰਿਪਟ, ਇਹ ਭਾਰਤ ਸਰਕਾਰ ਨੇ ਸਾਰੀਆਂ ਭਾਰਤੀ ਭਾਸ਼ਾਵਾਂ ਲਈ ਇੱਕ ਸਟੈਂਡਰਡ ਲੇਆਊਟ ਬਣਾਇਆ ਸੀ।
ਅੱਛਾ, ਇਹ ਸਟੈਂਡਰਡ ਹੈ?
ਹਾਂਜੀ, ਤੇ ਇੱਕ ਨਿਊਮੈਰਿਕ ਕੀਪੈਡ ਦੀ ਵੀ ਤਸਵੀਰ ਹੈ, ਉਹਦਾ ਨੰਬਰ ਵਗੈਰਾ ਤੇਜ਼ੀ ਨਾਲ ਟਾਈਪ ਕਰਨ ਲਈ।
ਠੀਕ। ਇੱਕ ਹੋਰ ਚੀਜ਼ ਜਿਹੜੀ ਮੈਨੂੰ ਲੱਗਿਆ ਕਾਫੀ ਅਹਿਮ ਹੈ, ਉਹ ਹੈ ਬੈਠਣ ਦਾ ਤਰੀਕਾ। ਤਸਵੀਰ 11 'ਚ ਦਿਖਾਇਆ ਹੈ ਕੁਰਸੀ ਕਿਵੇਂ ਹੋਵੇ, ਕੋਹਣੀਆਂ ਦਾ ਕੋਣ, ਪਿੱਠ ਸਿੱਧੀ।
ਹਾਂਜੀ, ਇਹ ਬਹੁਤ ਬਹੁਤ ਜ਼ਰੂਰੀ ਹੈ।
ਇਹ ਸਿਰਫ ਆਰਾਮ ਲਈ ਹੈ ਜਾਂ ਕੋਈ ਹੋਰ ਵੀ ਗੱਲ ਹੈ?
ਨਹੀਂ ਨਹੀਂ, ਆਰਾਮ ਤਾਂ ਹੈ ਹੀ, ਪਰ ਇਸ ਤੋਂ ਵੀ ਵੱਧ ਕੇ ਇਹ ਸਿਹਤ ਲਈ ਬਹੁਤ ਜ਼ਰੂਰੀ ਹੈ, ਖਾਸ ਕਰਕੇ ਜੇ ਤੁਸੀਂ ਲੰਮਾ ਸਮਾਂ ਕੰਪਿਊਟਰ ਤੇ ਕੰਮ ਕਰਨਾ ਹੈ।
ਅੱਛਾ, ਕਿਵੇਂ?
ਦੇਖੋ, ਜੇ ਪੋਸਚਰ, ਮਤਲਬ ਬੈਠਣ ਦਾ ਤਰੀਕਾ ਠੀਕ ਨਾ ਹੋਵੇ, ਤਾਂ ਮਾਸਪੇਸ਼ੀਆਂ ਤੇ ਬੇਲੋੜਾ ਜ਼ੋਰ ਪੈਂਦਾ ਹੈ। ਇਸ ਨਾਲ ਥਕਾਵਟ ਜਲਦੀ ਹੁੰਦੀ ਹੈ ਤੇ ਲੰਬੇ ਸਮੇਂ 'ਚ ਗੁੱਟ 'ਚ ਦਰਦ, ਜਿਸ ਨੂੰ ਕਾਰਪਲ ਟਨਲ ਸਿੰਡਰੋਮ ਕਹਿ ਦਿੰਦੇ ਨੇ, ਜਾਂ ਗਰਦਨ ਤੇ ਪਿੱਠ 'ਚ ਦਰਦ, ਇਹ ਸਮੱਸਿਆਵਾਂ ਹੋ ਸਕਦੀਆਂ ਨੇ।
ਓ, ਇਹ ਤਾਂ ਗੰਭੀਰ ਗੱਲ ਹੈ।
ਬਿਲਕੁਲ, ਇਸ ਲਈ ਸਹੀ ਤਰੀਕੇ ਨਾਲ ਬੈਠਣਾ, ਕੋਹਣੀਆਂ ਦਾ ਸਹੀ ਐਂਗਲ, ਪੈਰ ਜ਼ਮੀਨ ਤੇ, ਇਹ ਸਭ ਬਹੁਤ ਜ਼ਰੂਰੀ ਹੈ। ਇਹਨੂੰ ਅਰਗੋਨੋਮਿਕਸ ਕਹਿੰਦੇ ਨੇ।
ਹਾਂ, ਸੁਣਿਆ ਹੈ ਅਰਗੋਨੋਮਿਕਸ ਬਾਰੇ। ਤਾਂ ਇਹ ਟਾਈਪਿੰਗ ਲਈ ਵੀ ਓਨਾ ਹੀ ਜ਼ਰੂਰੀ ਹੈ?
ਹਾਂਜੀ, ਬਿਲਕੁਲ, ਭਾਵੇਂ ਪੰਜਾਬੀ ਟਾਈਪ ਕਰੋ, ਭਾਵੇਂ ਅੰਗਰੇਜ਼ੀ।
ਤਾਂ ਫਿਰ ਸਾਰੀ ਗੱਲਬਾਤ ਦਾ ਨਿਚੋੜ ਕੱਢੀਏ ਤਾਂ ਪਹਿਲੀ ਗੱਲ, ਪੰਜਾਬੀ ਫੌਂਟਾਂ 'ਚ Unicode ਜਿਵੇਂ ਰਾਵੀ ਸਭ ਤੋਂ ਵਧੀਆ ਹੈ ਅਨੁਕੂਲਤਾ ਕਰਕੇ। ਲੈਗੇਸੀ ਜਿਵੇਂ AnmolLipi ਹੁਣ ਘੱਟ ਵਰਤਣੇ ਚਾਹੀਦੇ ਨੇ।
ਹਾਂਜੀ, Unicode ਬਿਹਤਰ ਹੈ ਅੱਜਕੱਲ੍ਹ।
ਦੂਜੀ ਗੱਲ, ਤੇਜ਼ ਤੇ ਸਹੀ ਟਾਈਪਿੰਗ ਲਈ TouchTyping ਸਿੱਖਣੀ ਚਾਹੀਦੀ ਹੈ, ਖਾਸ ਕਰਕੇ ਹੋਮ ਰੋ ਤੇ ਉਂਗਲਾਂ ਦੀ ਪੋਜੀਸ਼ਨ ਠੀਕ ਰੱਖਣੀ ਬਹੁਤ ਜ਼ਰੂਰੀ ਹੈ।
ਬਿਲਕੁਲ, ਮਸਲ ਮੈਮਰੀ ਬਣਾਉਣ ਲਈ।
ਤੇ ਤੀਜੀ ਤੇ ਸ਼ਾਇਦ ਸਭ ਤੋਂ ਅਣਗੌਲੀ ਗੱਲ, ਕੰਪਿਊਟਰ ਤੇ ਬੈਠਣ ਦਾ ਸਹੀ ਤਰੀਕਾ ਅਪਣਾਉਣਾ ਚਾਹੀਦਾ ਹੈ ਆਪਣੀ ਸਿਹਤ ਲਈ।
ਹਾਂ, ਇਹ ਤਿੰਨੇ ਗੱਲਾਂ ਬਹੁਤ ਅਹਿਮ ਨੇ। ਬੋਲ ਕੇ ਲਿਖਣਾ ਕਿੰਨਾ ਆਮ ਹੋ ਗਿਆ ਹੈ।
ਹਾਂ, ਫੋਨਾਂ ਤੇ ਤਾਂ ਬਹੁਤ ਵਰਤਦੇ ਹਾਂ।
ਹਾਂ, ਤੇ AI ਵੀ ਆ ਰਹੀ ਹੈ, ਤਾਂ ਸੋਚਣ ਵਾਲੀ ਗੱਲ ਇਹ ਹੈ ਕਿ ਪੰਜਾਬੀ ਤੇ ਹੋਰ ਭਾਰਤੀ ਭਾਸ਼ਾਵਾਂ 'ਚ ਲਿਖਣ ਦਾ, ਡਿਜੀਟਲ ਸੰਚਾਰ ਦਾ ਭਵਿੱਖ ਕੀ ਹੋਵੇਗਾ?
ਦਿਲਚਸਪ ਸਵਾਲ ਹੈ।
Unicode ਨੇ ਇੱਕ ਮਜ਼ਬੂਤ ਨੀਂਹ ਤਾਂ ਰੱਖ ਦਿੱਤੀ ਹੈ, ਪਰ ਕੀ ਅੱਗੇ ਜਾ ਕੇ ਟਾਈਪਿੰਗ ਦੀ ਲੋੜ ਘਟ ਜਾਵੇਗੀ?
ਹੋ ਸਕਦਾ ਹੈ।
ਜਾਂ ਕੀਬੋਰਡ ਤੋਂ ਬਿਨਾਂ ਹੀ ਪੰਜਾਬੀ 'ਚ ਲਿਖਣ ਦੇ ਹੋਰ ਨਵੇਂ, ਹੋਰ ਵਧੀਆ ਤਰੀਕੇ ਆ ਜਾਣਗੇ? ਇਸ ਬਾਰੇ ਸੋਚਣਾ ਚਾਹੀਦਾ ਹੈ।